ਮਾਛੀਵਾੜੇ ਦੇ ਕੋਲ ਪੈਂਦੇ ਪਿੰਡ ਨਾਨੋਵਾਲ ਮੰਡ ਦੇ ਇੱਕ ਵਿਅਕਤੀ ਨੂੰ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਦੇ ਵੱਲੋਂ ਬੁਰੀ ਤਰ੍ਹਾਂ ਦੇ ਨਾਲ ਕੁੱਟੇ ਜਾਣ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਜ਼ਖਮੀ ਵਿਅਕਤੀ ਸਮਰਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ। ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰ ਰਿਹਾ ਹੈ। ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਦੇ ਵੱਲੋਂ ਕੀਤੀ ਗਈ ਇਸ ਕੁੱਟਮਾਰ ਦਾ ਪਤਾ ਲੱਗਣ ਤੇ ਪੀੜਿਤ ਵਿਅਕਤੀ ਦਾ ਹਾਲ ਜਾਣਨ ਦੇ ਲਈ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਸਮਰਾਲਾ ਸਿਵਲ ਹਸਪਤਾਲ ਵਿਖੇ ਪੁੱਜੇ। ਇਸ ਸੰਬੰਧ ਦੇ ਵਿੱਚ ਵਿਧਾਇਕ ਨੇ ਕਿਹਾ ਹੈ ਕਿ ਮੇਰੇ ਹਲਕੇ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਕਿਸੇ ਵੀ ਕੀਮਤ ਤੇ ਨਹੀਂ ਹੋਣ ਦਿੱਤੀ ਜਾਵੇਗੀ। ਉਹਨਾਂ ਕਿਹਾ ਹੈ ਕਿ ਜਿਨ੍ਹਾਂ ਸ਼ਰਾਰਤੀ ਅਨਸਰਾਂ ਵੱਲੋਂ ਵਿਅਕਤੀ ਉੱਪਰ ਹਮਲਾ ਕਰ ਉਸ ਨੂੰ ਜ਼ਖਮੀ ਕੀਤਾ ਗਿਆ ਹੈ, ਇਹ ਇੱਕ ਕਾਨੂੰਨੀ ਤੇ ਨਿੰਦਣਯੋਗ ਹਰਕਤ ਹੈ।
ਕੀ ਨਾਮ ਆਪਣਾ?
ਭੁਪਿੰਦਰ ਸਿੰਘ ਹੈ ਜੀ, ਸਾਨੂੰ ਪ੍ਰੇਮ ਸਿੰਘ ਜੀ।
ਕੀ ਮਾਮਲਾ ਵਾ ਜਿਹੜੇ ਤੁਹਾਡੇ ਹੋਇਆ ਕੁੱਟਮਾਰ?
ਮਾਮਲਾ ਤਾਂ ਇਹੀ ਸੀਗਾ ਜੀ, ਨਜਾਇਜ਼ ਮਾਈਨਿੰਗ ਹੁੰਦੀ ਚੱਕਲੀ ਕਸਬ ਦੇ ਵਿੱਚ ਜੀ, ਜਿੱਥੇ ਕਿ ਪਹਿਲਾਂ 15-20 ਕਿੱਲਿਆਂ ਦੇ ਫਰਕ ਨਾਲ ਚੜ੍ਹਦੇ ਪਾਸੇ ਸੁਖਬੀਰ ਬਾਦਲ ਵੀ ਆਇਆ ਸੀ, ਜਦ ਢਾਹ ਲੱਗੀ ਆਈ ਹੈ ਜਦ ਤਾਂ ਵਾਰ-ਵਾਰ ਹਰੇਕ ਬੰਦਾ ਪਾਉਂਦਾ ਸੀ ਵੀ ਆ ਜਾਓ ਜੀ, ਬੰਨ ਟੁੱਟਦਾ ਜੀ, ਥੈਲੇ ਲਾਉਣੇ ਆਵਾ ਕਰਨਾ ਜੀ। ਜੇ ਅੱਜ ਅਸੀਂ ਗਏ ਸੀਗੇ 2 ਦਿਨ 3 ਦਿਨ ਪਹਿਲਾਂ ਜੀ ਵੀ ਹਾਂ ਨਜਾਇਜ਼ ਮਾਈਨਿੰਗ ਹੁੰਦੀ ਆ ਵੀਰੇ ਨਾ ਕਰੋ, ਇਹਨਾਂ ਨੇ ਸਾਡੀ ਕੁੱਟਮਾਰ ਕਰੀ ਆ ਜੀ ਪਾਰਟੀ ਨੇ। ਤੇ
ਕਿਹੜੀ ਪਾਰਟੀ ਹੈ, ਕੌਣ ਨੇ ਬੰਦੇ?
ਪਾਰਟੀ ਦਾ ਜੀ ਸ਼ੇਰਗੜ੍ਹ ਦੇ ਹੀ ਸੀਗੇ, ਬਸਤੀ ਦੇ ਬੰਦੇ ਜੀ।
ਕਿੰਨੇ ਕੁ ਜਾਣੇ ਸੀਗੇ?
ਇਹ ਜਿਹੜੇ ਸੀਗੇ ਜੀ ਟਰੈਕਟਰ ਵਾਲੇ, ਇਹ ਰੋਕੇ ਸੀ ਅਸੀਂ, ਵੀਡੀਓ ਬਣੀ ਹੋਈ ਹੈ ਜੀ ਆਪਣੇ ਕੋਲ ਉਹਨਾਂ ਦੀ। ਤੇ
ਕੀ ਨਾਮ ਆ ਉਹਨਾਂ ਦੇ?
ਹੇਮ ਸਿੰਘ ਆ ਜੀ, ਸਾਨੂੰ ਬਿੱਕਰ ਸਿੰਘ ਆ, ਤੇ ਇਹਦੇ ਬੇਟਿਆਂ ਨੇ ਆ ਕੇ ਕੁੱਟਮਾਰ ਕਰੀ ਆ ਜੀ।
ਤਕਰੀਬਨ ਕਿੰਨੇ ਕੁ ਜਾਣੇ ਹੋਣਗੇ?
ਇਹ ਸੀਗੇ ਜੀ 4 ਜਾਣੇ ਜੀ।
ਚਾਰ ਜਾਣੇ?
ਹਾਂਜੀ, 4-5 ਜਾਣੇ ਸੀਗੇ ਜੀ। ਬਾਕੀ ਉੱਥੇ ਵੀ ਖੜੇ ਸੀ ਪਹਿਲਾਂ 2 ਜਾਣੇ ਇਹਨਾਂ ਟਰੈਕਟਰ ਦੇ ਕੋਲ ਹੀ, ਜਾਂ ਰੁਕੇ ਨੇ ਜੀ। ਇਹ ਨਜਾਇਜ਼ ਮਾਈਨਿੰਗ ਹੁੰਦੀ ਸੀਗੀ। ਸਾਡੀ ਬੇਨਤੀ ਆਹੀ ਆ ਵੀ ਨਜਾਇਜ਼ ਮਾਈਨਿੰਗ ਬੰਦ ਹੋਈ ਜਾਵੇ ਜੀ।
ਤੁਸੀਂ ਉੱਥੇ ਇਕੱਲੇ ਗਏ ਸੀ ਜਾਂ ਕਿਵੇਂ ਸੀ?
ਨਾਲ ਸਰਪੰਚ ਵੀ ਸੀਗਾ ਜੀ, ਇਕੱਲਾ ਨਹੀਂ ਸੀਗਾ ਜੀ, ਨਾਲ ਮੈਂ ਸਰਪੰਚ ਵੀ ਸੀਗਾ ਜੀ।
ਜਿਹੜੀ ਕਹਿ ਰਹੇ ਹੋ ਜਗ੍ਹਾ ਤੁਸੀਂ, ਉਹ ਤੁਹਾਡੇ ਘਰ ਤੋਂ ਕਿੰਨੀ ਕੁ ਦੂਰ ਹੈ?
ਜਿੱਥੇ ਮਾਈਨਿੰਗ ਹੁੰਦੀ ਹੈ ਜੀ, ਸਾਹਮਣੇ ਹੀ ਹੈ ਜੀ ਆਪਣੇ ਘਰ ਦੇ ਜੀ, ਬਿਲਕੁਲ ਆਪਣਾ ਘਰ ਨੀਵੀਂ ਜਗ੍ਹਾ ਜਾ ਕੇ ਦੇਖਿਆ ਜਾਵੇ ਜੀ, ਤੇ ਅੰਦਰਲੇ ਪਾਸੇ ਮੌਕਾ ਦੇਖਿਆ ਜਾਵੇ ਜੀ, ਅੱਧੇ ਕਿੱਲੇ ਤੇ ਪਾਣੀ ਚੱਲਦਾ ਜੀ। ਜਿਹੜੇ ਪੱਥਰਾਂ ਦੇ ਸਟੱਡ ਨੇ ਉਹਨਾਂ ਦੇ ਉੱਪਰ ਜਿਹਨਾਂ ਨੇ ਰਸਤਾ ਬਣਾਇਆ ਜਾਲ ਤੋੜ ਕੇ ਜੀ, ਬਿਨਾਂ ਉਹ ਤੋਂ ਰੈਂਪ ਲਾਇਆ ਹੋਇਆ ਜੀ, ਬੰਨ ਤੋਂ ਵੀ 2 ਰੈਂਪ ਉਤਰੇ ਹੋਏ ਨੇ ਜੀ।
ਤੇ ਉੱਥੇ ਕੋਈ ਚੈਕਿੰਗ ਕਰਨੀ ਆਉਂਦਾ ਪੁਲਿਸ ਵਾਲਾ?
ਕੋਈ ਨਹੀਂ ਆਇਆ ਹੈਗਾ ਜੀ। ਪਹਿਲਾਂ ਵੀਡੀਓ ਪਾਈ ਸੀ ਜੀ, ਬਾਈ ਬੂਆ ਆਇਆ ਸੀਗਾ ਆਪਣੇ ਆਹ ਝਾੜ ਸਾਹਿਬ ਵਾਲਾ ਜੀ, ਜਦ ਵੀ ਇਹਨਾਂ ਨੇ ਰੋਕਿਆ ਸੀ, ਅੱਜ ਤੋਂ ਮਹੀਨਾ 20 ਦਿਨ ਦੀ ਪਹਿਲਾਂ ਦੀ ਗੱਲ ਹੈ ਜੀ, ਜਦ ਵੀਡੀਓ ਵੀ ਪਾਈ ਇਹਨਾਂ ਨੇ ਜੀ ਵੀ ਇਸੇ ਕੰਮ ਨਹੀਂ ਚਲਾਉਣਾ, ਝਾੜ ਸਾਹਿਬ ਵਾਲਿਆਂ ਨੇ ਵੀ ਕਿਹਾ ਸੀਗਾ ਜੀ, ਮੁੜ ਕੇ ਨਾ ਇਹ ਫੇਰ ਦੁਬਾਰਾ ਹਟੇ ਨਹੀਂ ਹੈਗੇ ਜੀ।
ਇਹਦਾ ਪ੍ਰਸ਼ਾਸਨ ਤਾਂ ਕਹਿ ਰਿਹਾ ਵੀ ਕੋਈ ਏਦਾਂ ਦੀ ਕਾਰਵਾਈ ਵੀ ਨਹੀਂ ਚੱਲਦੀ ਮਾਈਨਿੰਗ ਵਗੈਰਾ।
ਨਹੀਂ ਚੱਲਦੀ ਹੈ ਜੀ, ਇਹ ਮੌਕੇ ਤੇ ਆ ਕੇ ਦੇਖ ਲਓ ਜੀ, ਮੌਕਾ ਦੇਖਿਆ ਜਾਵੇ ਜੀ ਉੱਥੇ ਆ ਕੇ ਜੀ।
ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਸੱਟ ਮੇਰੇ ਸਿਰ 'ਚ ਹੀ ਹੈ ਜੀ, ਸਾਹਮਣੇ ਪੱਟੀ ਹੋਈ ਹੋਈ ਹੈ ਜੀ, ਦੇਖ ਲਿਓ ਜੀ।
ਕੀ ਮਾਰਿਆ ਕੀ ਸੀ ਇਹਦੇ ਤੇ?
ਮਾਰਿਆ ਜੀ ਇਹਨਾਂ ਨੇ, ਉਹ ਮੁੰਡਿਆਂ ਨੇ ਆ ਕੇ ਜੀ, ਜਿਵੇਂ ਆਪਣੇ ਮੋਟੇ ਜਿਹੇ ਕੜੇ ਪਾ ਲੈਂਦੇ ਨੇ ਜੀ, ਉਹ ਹੱਥ ਦੇ ਮੂਹਰੋਂ ਚੜਾ ਕੇ ਕੜਾ ਮਜਬੂਰ ਮੇਰੇ ਇਹਨਾਂ ਨੇ ਸਿਰ 'ਚ ਮਾਰੇ ਆ। ਚਾਹੇ ਤੇ ਮੇਰੇ ਤਾਂ ਵੱਜੇ ਆ ਜੀ, ਚਾਹੇ ਆਪਸ ਵਿੱਚ ਹੀ ਇਹ ਖੜਾਉਂਦਿਆਂ ਲੱਗਿਆ ਜਿਵੇਂ ਲੱਗਿਆ ਹੈਗਾ ਜੀ, ਸਿਰ 'ਚ ਇਹਨਾਂ ਨੇ ਮੇਰੇ ਮਾਰੇ ਆ, ਕੁੱਟ ਮਾਰ ਇਹਨਾਂ ਨੇ, ਬੇਫਜ਼ੂਲੀ ਉਹ ਕਰੀ ਆ ਕੇ ਜੀ। ਇੱਕ ਸਹੀ ਗੱਲ ਨੂੰ ਆਪਾਂ ਰੋਕਦੇ ਹਾਂ, ਸਾਡੀ ਤਾਂ ਬੇਨਤੀ ਆਹੀ ਆ ਜੀ ਵੀ ਨਹੀਂ ਹੋਣੀ ਚਾਹੀਦੀ ਹੈ ਮੈਨਿੰਗ, ਨਜਾਇਜ਼ ਮਾਈਨਿੰਗ ਨਹੀਂ ਹੋਣੀ ਚਾਹੀਦੀ।
ਪੰਚ ਸਾਹਿਬ ਵੀ ਤੁਹਾਡੇ ਨਾਲ ਸੀਗੇ, ਉਹਨਾਂ ਨਾਲ ਕੀ ਗੱਲਬਾਤ ਹੋਈ ਉਹਨਾਂ?
ਸਰਪੰਚ ਨੂੰ ਵੀ ਇਹ ਕਹਿੰਦੇ ਸੀ ਵੀ ਅੱਜ ਹੁਣ ਨਾ ਸਾਡੇ ਨਾਲ ਗੱਲ ਕਰ, ਗੱਲ ਸਾਡੇ ਨਾਲ ਸਵੇਰੇ ਕਰੀਂ। ਸਰਪੰਚ ਨੂੰ ਵਾਰ-ਵਾਰ ਆਹੀ ਗੱਲ ਕਹੀ ਹੈ ਜੀ ਇਹਨਾਂ ਨੇ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਰਾਤ ਦੀ ਸਮੇਂ ਦੀ ਗੱਲ ਹੈ ਜੀ, ਮੈਨੂੰ ਅੰਦਾਜ਼ਾ 9, 9:30 ਵਜੇ ਦੀ ਹੋਊਗੀ ਜੀ ਲਗਭਗ, ਯਾਨੀ ਟਾਈਮ ਤਾਂ ਉਹੀ ਹੋਗਾ, ਮੈਂ ਤੁਹਾਨੂੰ ਦੇਖਿਆ ਨਹੀਂ ਹੈਗਾ, ਯਾਨੀ ਸਮਾਂ ਕਾਫੀ ਹੋਇਆ ਸੀ ਰਾਤ ਨੂੰ ਜੀ। ਹਸਪਤਾਲ 'ਚ ਜ਼ਰੂਰ ਅਸੀਂ 11 ਵਜੇ, ਪਤਾ ਨਹੀਂ 11:30 ਵਜੇ ਪਹੁੰਚੇ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਆ ਵੀ ਨਜਾਇਜ਼ ਮਾਈਨਿੰਗ ਬੰਦ ਹੋਣੀ ਚਾਹੀਦੀ ਹੈ ਜੀ।
ਮੁਲਾਜ਼ਮ ਆਏ ਸੀਗੇ, ਪੁਲਿਸ ਮੁਲਾਜ਼ਮ ਆਏ ਤੁਹਾਡੇ ਬਿਆਨ ਲੈਣ?
ਬਿਆਨ ਲੈ ਕੇ ਗਏ ਨੇ ਸ਼ਾਮ ਨੂੰ ਜੀ, ਕੱਲ੍ਹ ਰਾਤ ਆਏ ਸੀਗੇ ਮੁਲਾਜ਼ਮ ਜੀ।
ਜੋ ਕਰ ਰਹੇ ਨੇ ਕਾਰਵਾਈ?
ਕਾਰਵਾਈ ਹੁਣ ਦੇਖੋ ਜੀ, ਬਿਆਨ ਹੋ ਗਈ ਸੀ ਰਾਤ, ਅੱਜ 1 ਵਜੇ ਦਾ ਟਾਈਮ ਸੀ ਇਹਨਾਂ ਦਾ ਵੀ ਇੱਥੇ ਆ ਜਿਓ ਜੀ। ਬਾਕੀ ਦੇਖਦੇ ਹਾਂ ਜੀ ਕੀ ਕਹਿੰਦੇ ਨੇ ਜੀ। ਸਾਡੀ ਮੰਗ ਇਹੀ ਆ ਵੀ ਨਜਾਇਜ਼ ਮਾਈਨਿੰਗ ਬੰਦ ਹੋਣੀ ਚਾਹੀਦੀ ਹੈ ਜੀ ਬਸ। ਆ ਕੇ ਮੌਕਾ ਦੇਖਿਆ ਜਾਵੇ ਜੀ, ਜਿੱਥੋਂ ਰੈਂਪ ਉਤਰੇ ਆ ਉਹ ਵੀ ਦੇਖ ਲਓ ਆ ਕੇ ਜੀ, ਜਿੱਥੇ ਚੱਕਦੇ ਨੇ ਉਹ ਵੀ ਦੇਖਿਆ ਜਾਵੇ ਜੀ ਆ ਕੇ।
ਪਹਿਲਾਂ ਵੀ ਕੋਈ ਕੰਪਲੇਂਟ ਵਗੈਰਾ ਕੀਤੀ ਸੀ?
ਪਹਿਲਾਂ ਦਰਖਾਸਤਾਂ ਦਿੱਤੀਆਂ ਹੋਈਆਂ ਨੇ ਜੀ। ਝਾੜ ਸਾਹਿਬ ਵਾਲੇ ਵੀਰ ਨੇ ਵੀ ਵੀਡੀਓ ਪਾਈ ਇਹਨਾਂ ਦੀ ਵੀ ਹਾਂ ਵੀ ਨਾ ਕੰਮ ਕਰੋ, ਕਿਸੇ ਨੇ ਇਹਦੀ ਗੌਰ ਨਹੀਂ ਕਰੀ ਹੈਗੀ। ਵਾਇਰਲ ਹੋਈ ਹੋਈ ਹੈ, ਉਹਦੀ ਵੀਡੀਓ ਵੀ ਚੱਲਦੀ ਰਹੀ ਹੈ ਜੀ, ਝਾੜ ਸਾਹਿਬ ਵਾਲੇ ਵੀਰ ਦੀ।
ਹਾਂਜੀ ਵਿਧਾਇਕ ਜੀ, ਮਾਈਨਿੰਗ ਤੋਂ ਰੋਕਣ ਗਏ ਇੱਕ ਵਿਅਕਤੀ ਉੱਪਰ ਹਮਲਾ ਕੀਤਾ ਗਿਆ, ਸਮਰਾਲਾ ਸਿਵਲ ਦਾਖਲ ਹੈ ਤੇ ਤੁਸੀਂ ਹਾਲ ਪਤਾ ਕਰਨ ਆਏ ਸੀ, ਕੀ ਕਹਿਣਾ ਚਾਹੁੰਦੇ ਹੋ ਕਿ ਕਾਰਵਾਈ ਹੋਵੇਗੀ?
ਦੇਖੋ ਜੀ, ਬੜੀ ਮੰਦਭਾਗੀ ਘਟਨਾ। ਪਹਿਲਾਂ ਤਾਂ ਇੱਕ ਬਜ਼ੁਰਗ ਤੇ ਹੱਥ ਉਠਾਇਆ ਉਹਨਾਂ ਨੇ, ਜਿਹੜਾ ਇੱਕ ਬੜੀ ਉਮਰ ਦਾ ਬਜ਼ੁਰਗ ਸੀਗਾ, ਤੇ ਜਦੋਂ ਉਹਨੂੰ ਮਾਈਨਿੰਗ ਕਰਨ ਤੋਂ ਰੋਕਿਆ ਤਾਂ ਉਹ ਜਿਹੜੇ ਮਾਈਨਿੰਗ ਕਰਨ ਵਾਲੇ ਜਿੰਨੇ ਵੀ ਬੰਦੇ ਸੀਗੇ, ਉਹਨਾਂ ਰਲ ਕੇ ਨਾ ਉਹਨਾਂ ਨੂੰ ਕੁੱਟਿਆ ਤੇ ਸੱਟਾਂ ਮਾਰੀ। ਤੇ ਜਿੱਥੇ ਤੱਕ ਕਾਰਵਾਈ ਦੀ ਗੱਲ ਆ, ਦੇਖੋ ਕਾਰਵਾਈ ਤਾਂ ਹੋਣੀ, ਉਹ ਬਖਸ਼ੇ ਥੋੜ੍ਹਾ ਜਾਣਗੇ। ਆਪਾਂ ਨੂੰ ਪਤਾ ਵੀ ਨਜਾਇਜ਼ ਮਾਈਨਿੰਗ ਤੇ ਉੱਪਰੋਂ ਜਿਹੜੀ ਇਹ ਗੁੰਡਾਗਰਦੀ ਕਰਦੇ ਨੇ ਨਾ, ਤੇ ਉਹਦੇ ਵਾਸਤੇ ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਦੇਖੋ ਆਪਾਂ ਨੂੰ ਪਤਾ ਹੀ ਹੈ ਵੀ ਲੰਬੇ ਟਾਈਮ ਪਿਛਲੇ ਟਾਈਮਾਂ ਦੇ ਵਿੱਚ ਜਿਹੜੀਆਂ ਇਹਨਾਂ ਨੇ ਆਦਤਾਂ ਪਾਈਆਂ ਨੇ, ਮੈਂ ਤਾਂ ਇਹੀ ਕਹੂੰਗਾ ਵੀ ਛੱਡ ਦਿਓ, ਬੰਦੇ ਬਣ ਕੇ ਛੱਡ ਦਿਓ। ਜਦੋਂ ਤੁਹਾਨੂੰ ਪਤਾ ਹੈ ਬਈ ਨਜਾਇਜ਼ ਮਾਈਨਿੰਗ ਨਹੀਂ ਚੱਲਣ ਦੇਣੀ ਹੈਗੀ ਨਾ, ਜਿਹੜੀਆਂ ਆਦਤਾਂ ਤੁਸੀਂ ਕਰਨ ਲੱਗੇ ਹੋ ਤੇ ਪਰ ਮੈਂ ਤੁਹਾਨੂੰ ਲਾਸਟ ਇੱਕ ਹੀ ਗੱਲ ਕਰੂੰਗਾ ਵੀ ਇਹ ਵਿਸ਼ਵਾਸ ਦਿਵਾਉਂਦਾ, ਇਹਨਾਂ ਦੇ ਬਣਦੀ ਕਾਰਵਾਈ ਹੁਣ ਜੋ ਵੀ ਆ ਉਹ ਪਰਚਾ ਹੋਊਗਾ ਤੇ ਇਨਸਾਫ ਮਿਲੂਗਾ ਬਜ਼ੁਰਗ ਨੂੰ। ਤੇ ਮੈਂ ਫੇਰ ਕਹਿਣਾ ਚਾਹੂੰਗਾ ਵੀ ਜਿਹੜੇ ਨਜਾਇਜ਼ ਮਾਈਨਿੰਗ ਕਰਦੇ ਹੋ, ਹਟ ਜਾਓ ਆਪਣੀਆਂ ਆਦਤਾਂ ਤੋਂ, ਕਿਉਂਕਿ ਜਿਹੜੀਆਂ ਆਦਤਾਂ ਪਿਛਲੀਆਂ ਸਰਕਾਰਾਂ ਟਾਈਮ ਤੁਸੀਂ ਪਾ ਲਈਆਂ ਨੇ, ਇਹਨਾਂ ਤੋਂ ਵਾਂਝੇ ਆ ਜਾਓ। ਇਹ ਟਾਈਮ ਹੁਣ ਅਲੱਗ ਆ, ਠੀਕ ਹੈ, ਆਪਣੀਆਂ ਆਦਤਾਂ ਛੱਡ ਦਿਓ, ਉਹ ਟਾਈਮ ਨਹੀਂ ਹੈਗਾ ਤੁਹਾਡੀਆਂ ਸਰਕਾਰਾਂ ਟਾਈਮ ਵਾਲਾ। ਇੱਥੇ ਉਹੀ ਕੰਮ ਹੋਊਗਾ ਜੋ ਜਾਇਜ਼ ਹੋਊਗਾ। ਜਿਹੜੇ ਨਜਾਇਜ਼ ਮਾਈਨਿੰਗ ਵਾਲੇ ਕਰਨੇ, ਇਹਨੂੰ ਤੁਸੀਂ ਸਾਈਡ ਤੇ ਰੱਖ ਕੇ, ਤੇ ਫਿਰ ਮੈਂ ਪਰਿਵਾਰ ਨੂੰ ਭਰੋਸਾ ਦਵਾਉਂਦਾ ਵੀ ਉਹਨਾਂ ਦੇ ਉੱਪਰ ਜੋ ਕਰ।